ਪਾਕਿਸਤਾਨ ਦੀ ਮਸ਼ਹੂਰੀ ਹੋਈ ਜਿਹੜੀ।
ਚਲੋ ਜੀ, ਪਾਓ ਜੀ, ਵਾਹਿਗੁਰੂ ਜੀ ਸੱਚਾ ਪਾਤਸ਼ਾਹ।
ਸੁਖੀ ਸਾਹਿਬ ਆਜੋ।
ਸੁਖੀ ਸਾਹਿਬ ਆਓ। ਕਵਲ ਸਾਹਿਬ, ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਪਾਰਟੀ ਵੱਲੋਂ, ਕਿਸ ਤਰ੍ਹਾਂ ਤਨਦੇਹੀ ਦੇ ਨਾਲ ਨਿਭਾਈਆਂ ਜਾਣਗੀਆਂ? ਕਿਉਂਕਿ ਅਕਸਰ ਹੀ ਪੁੱਡਾ ਜਿਹੜਾ ਹੈ ਹਮੇਸ਼ਾ ਹੀ ਕੰਡਿਆਂ ਦਾ ਤਾਜ ਮੰਨਿਆ ਗਿਆ ਹੈ ਔਰ ਬਹੁਤ ਸਾਰੇ ਵਿਵਾਦ ਵੀ ਇਹਨਾਂ ਜੁੜੇ ਰਹਿੰਦੇ ਨੇ, ਕਿਸ ਤਰ੍ਹਾਂ ਮੰਨਿਆ ਜਾਏਗਾ ਜੀ?
ਕੰਡਿਆਂ ਦਾ ਤਾਜ ਤੁਸੀਂ ਲਫ਼ਜ਼ ਯੂਜ਼ ਕੀਤਾ, ਜਿਹੜਾ ਵਰਤਿਆ ਜਿਹੜਾ ਲਫ਼ਜ਼ ਆ, ਕਾਫੀ ਹੱਦ ਤੱਕ ਸਹੀ ਆ
ਜੀ,
ਪਰ ਜਿਹੜੇ ਯੋਧੇ ਕਹਿ ਲਓ ਜਾਂ ਜੁਝਾਰੂ ਕਹਿ ਲਓ, ਉਹ ਕੰਡਿਆਂ ਦੇ ਤਾਜ ਦੇ ਕੰਡਿਆਂ ਦੇ ਵਿੱਚ ਹੀ ਨਿਕਲ ਜਾਂਦੇ ਨੇ।
ਹੂੰ
ਜਿਹੜਾ ਗੁਲਾਬ ਦਾ ਫੁੱਲ ਹੁੰਦਾ ਉਹ ਵੀ ਕੰਡਿਆਂ 'ਚ ਹੁੰਦਾ।
ਜੀ।
ਇਸ ਕਰਕੇ ਇਹਨਾਂ ਕੰਡਿਆਂ ਦੇ ਵਿੱਚੋਂ ਹੀ ਅਸੀਂ ਵਧੀਆ ਤਰੀਕੇ ਦੇ ਨਾਲ ਕੰਮ ਕਰਾਂਗੇ ਅਤੇ ਆਪਣਾ ਮਿਹਨਤ ਦੇ ਨਾਲ ਅੰਮ੍ਰਿਤਸਰ ਦੇ ਲੋਕਾਂ ਦੀ, ਅੰਮ੍ਰਿਤਸਰ ਦੇ ਪਰਿਵਾਰ ਦੀ, ਆਪਣੇ ਸਾਥੀਆਂ ਦੀ ਸੇਵਾ ਕਰਾਂਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਕਿਸੇ ਵੀ ਉਸ ਤਰ੍ਹਾਂ ਦੇ ਰਵਾਇਤੀ ਵਿਅਕਤੀ ਨੂੰ ਨਹੀਂ ਇਸ ਤਰ੍ਹਾਂ ਦੇ ਅਹੁਦਿਆਂ ਤੇ ਬਿਠਾਇਆ ਜਾਏਗਾ। ਤੁਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਵੀ ਆਉਂਦੇ ਹੋ, ਲੰਮੇ ਚਿਰ ਆਪਣੀ ਪਾਰਟੀ ਨਾਲ ਸੇਵਾ ਜਿਹੜੀ ਉਹ ਵੀ ਨਿਭਾਈ ਹੈ। ਕੀ ਲੱਗਦਾ ਕਿ ਉਹਦਾ ਤੁਹਾਨੂੰ ਜਿਹੜਾ ਆ ਫਲ ਹੁਣ ਮਿਲਿਆ? ਕਿਉਂਕਿ ਬਹੁਤ ਜਣਿਆਂ ਦੀ ਨਜ਼ਰਾਂ ਵੀ ਤੁਹਾਡੇ ਤੇ ਸਨ, ਬਹੁਤ ਸਾਰੇ ਅਹੁਦੇ ਜਿਹੜੇ ਸੀਗੇ ਉਹ ਵੀ ਤੁਸੀਂ ਉਸ ਸਮੇਂ ਠੁਕਰਾਏ ਗਏ ਸੀਗੇ।
ਪਾਰਟੀ ਜਿਹੜੀ ਪਾਰਟੀ ਆ ਨਾ, ਉਹ ਬੜੀ ਪੈਨੀ ਨਿਗਾਹ ਰੱਖਦੀ ਆ ਆਪਣੇ ਹਰ ਵਰਕਰ 'ਤੇ।
ਹੂੰ
ਸਾਨੂੰ ਕੋਈ ਵੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ, ਚਾਹੇ ਉਹ ਵਾਰਡ ਪ੍ਰਧਾਨ ਦੀ ਸੀ, ਚਾਹੇ ਉਹ ਬਲਾਕ ਪ੍ਰਧਾਨ ਸੀ, ਚਾਹੇ ਯੂਥ ਵਿੰਗ ਹਲਕਾ ਪ੍ਰਧਾਨ ਦੀ ਸੀ, ਚਾਹੇ ਫਿਰ ਯੂਥ ਵਿੰਗ ਜ਼ਿਲ੍ਹਾ ਪ੍ਰਧਾਨ ਦੀ ਮਿਲੀ, ਕੰਪੇਨ ਮੈਨੇਜਰ ਦੀ ਜ਼ਿੰਮੇਵਾਰੀ ਮਿਲੀ ਈਸਟ 'ਚ, ਕੋਈ ਵੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਆ, ਚਾਹੇ ਕਿਤੇ ਪੋਸਟਰ ਲਾਉਣ ਦੀ ਜਲੰਧਰ ਇਲੈਕਸ਼ਨ ਸਾਨੂੰ ਮਿਲੀ ਸੀ, ਕਿਤੇ ਕੋਈ ਵੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ, ਉਹਨੂੰ ਹਮੇਸ਼ਾ ਹੀ ਅਸੀਂ ਪੂਰੀ ਤਨਦੇਹੀ ਦੇ ਨਾਲ ਆਪਣੀ ਪੂਰੀ ਕੋਸ਼ਿਸ਼ ਕਰਕੇ ਆਪਣੀ ਟੀਮ ਦੇ ਨਾਲ, ਜਿੰਨੀ ਸਾਡੀ ਯੂਥ ਵਿੰਗ ਦੀ ਟੀਮ ਆ, ਉਹ ਸਾਰੇ ਅਸੀਂ, ਮੇਰੇ ਭਰਾ ਨੇ, ਮੇਰੇ ਮੋਢੇ ਨੇ, ਇਹ ਸਾਰੇ ਮੈਂ ਹੀ ਉਸ ਜਿਹੜੀ ਵੀ ਜ਼ਿੰਮੇਵਾਰੀ ਪਾਰਟੀ ਦਿੱਤੀ ਉਹਨੂੰ ਨਿਭਾਇਆ।
ਹੂੰ
ਸ਼ਾਇਦ ਉਸੇ ਦਾ ਹੀ ਨਤੀਜਾ ਕਿ ਅੱਜ ਪਾਰਟੀ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਅਤੇ ਕੋਸ਼ਿਸ਼ ਕਰਾਂਗੇ ਕਿ ਜਿੰਨਾ ਆਸਾਂ ਦੇ ਨਾਲ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਉਹਨੂੰ ਪੂਰੀਆਂ ਕਰੀਏ।
ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਬਿਗੁਲ ਵੱਜਣ ਵਾਲਾ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਦੋ ਹਜ਼ਾਰ ਚੌਵੀ ਨੂੰ ਲੈ ਕੇ? ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਬੇਸ਼ੱਕ ਬਾਨਵੇਂ ਸੀਟਾਂ ਜਿੱਤੀਆਂ ਗਈਆਂ, ਲੇਕਿਨ ਕਿਤੇ ਨਾ ਕਿਤੇ ਸੈਟਬੈਕ ਲੱਗਦਾ ਪਿਆ ਕਿ ਥੋੜ੍ਹਾ ਡਾਊਨਫਾਲ ਹੈ, ਕਿ ਲੱਗਦਾ ਕਿ ਦੋ ਹਜ਼ਾਰ ਚੌਵੀ ਕਲੀਨ ਸਵੀਪ ਹੋਏਗੀ?
ਕਲੀਨ ਸਵੀਪ ਹੋਊਗੀ ਜੀ, ਤੇਰਾਂ ਜ਼ੀਰੋ। ਇਸ ਵਾਰ ਬਣੇਗਾ ਪੰਜਾਬ ਹੀਰੋ, ਤੇਰਾਂ ਜ਼ੀਰੋ।
ਕਿੰਨਾ ਕੁ ਸਹਿਯੋਗ ਰਹੇਗਾ ਜੀ ਤੁਹਾਡਾ ਔਰ ਤੁਹਾਡੀ ਟੀਮ ਦਾ ਸਾਰਾ ਜੀ?
ਸਹਿਯੋਗ ਕੀ ਅਸੀਂ ਜੀ ਪੂਰੀ ਟੀਮ ਤਨਦੇਹੀ ਨਾਲ, ਪਾਰਟੀ ਜਿਹਨੂੰ ਵੀ ਇਸ ਟਿਕਟ ਦੇ ਨਾਲ ਨਿਵਾਜਦੀ ਆ, ਜਿੱਥੇ ਵੀ ਸਾਡੀ ਡਿਊਟੀ ਲੱਗਦੀ ਆ, ਕੋਈ ਵੀ ਡਿਊਟੀ ਲੱਗਦੀ ਆ, ਜਿੱਦਾਂ ਪਹਿਲਾਂ ਨਿਭਾਉਂਦੇ ਆਏ ਆ, ਮੈਨੂੰ ਆਪਣੀ ਟੀਮ ਤੇ ਆਪਣੇ ਭਰਾਵਾਂ ਤੇ ਪੂਰਾ ਵਿਸ਼ਵਾਸ ਆ ਕਿ ਅਸੀਂ ਉਹਦੇ ਨਾਲੋਂ ਵੀ ਵੱਧ ਜ਼ੋਰ ਨਾਲ, ਕਿਉਂਕਿ ਉਦੋਂ ਸਰਕਾਰ ਨਹੀਂ ਸੀ, ਜਿਹੜੀਆਂ ਜ਼ਿੰਮੇਵਾਰੀਆਂ ਮਿਲੀਆਂ ਸੀ ਅਸੀਂ ਨਿਭਾਈਆਂ ਸੀ। ਹੁਣ ਸਰਕਾਰ ਵੀ ਆ, ਸਾਡੇ ਕੋਲੇ ਰਿਸੋਰਸਸ ਵੀ ਆ ਤੇ ਸਾਡੀ ਟੀਮ ਵੀ ਪਹਿਲਾਂ ਨਾਲੋਂ ਕਈ ਗੁਣਾ ਸਟਰੋਂਗ ਆ ਤੇ ਅਸੀਂ ਪੂਰੇ ਤਨਦੇਹੀ ਦੇ ਨਾਲ ਉਹ ਅੰਮ੍ਰਿਤਸਰ ਦੀ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ।
ਅ, ਬਹੁਤ ਸਾਰੇ ਇਸ ਤਰ੍ਹਾਂ ਦੇ ਵਰਕਰ ਨੇ ਜਿਹੜੇ ਅ, ਲੰਮੇ ਚਿਰ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ ਨੇ। ਕਈ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਦੂਸਰੀਆਂ ਪਾਰਟੀਆਂ 'ਚ ਤੁਹਾਡੀ ਪਾਰਟੀ 'ਚ ਆਏ ਨੇ। ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੈ, ਉਹਨਾਂ ਦੀ ਵੀ ਨਜ਼ਰ ਉੱਤੇ ਹੋਏਗੀ। ਕੀ ਉਹਨਾਂ ਨੂੰ ਅਗਰ ਸਿ- ਅ, ਟਿਕਟ ਮਿਲਦੀ ਤਾਂ ਇਸ ਤਰ੍ਹਾਂ ਦਾ ਹੀ ਤੁਹਾਡਾ ਸਾਰਾ ਸਹਿਯੋਗ ਰਹੇਗਾ ਕਿ ਕੁਝ ਅਲੱਗ ਨਜ਼ਰ ਆਏਗਾ ਜੀ ਕੁਛ ਨਾ ਕੁਛ?
ਦੇਖੋ, ਪਾਰਟੀ ਦਾ ਡਿਸੀਜਨ ਅਸੀਂ ਕਦੀ ਵੀ ਨਹੀਂ ਕਰਦੇ, ਪਾਰਟੀ ਕਿਸੇ ਨੂੰ ਵੀ, ਕਿਉਂਕਿ ਜੇਤੂ ਕੈਂਡੀਡੇਟ, ਦੂਸਰਾ ਸਾਡੀ ਸੋਚ ਦਾ ਦਾਇਰਾ ਜਿਹੜਾ ਉਹ ਉਨਾ ਹੀ ਆ।
ਹੂੰ ਹੂੰ
ਪਾਰਟੀ ਦੀ ਸੋਚ ਦਾ ਦਾਇਰਾ ਪੂਰੇ ਇੰਡੀਆ ਲੈਵਲ 'ਤੇ ਨੇ, ਪੂਰੇ ਦੇਖਣਾ ਉਹਨਾਂ ਨੇ, ਉਹ ਕਿਸੇ ਵੀ ਚਿਹਰੇ ਨੂੰ ਦਿੰਦੇ ਨੇ, ਕਿਸੇ ਨੂੰ ਵੀ ਇਹ ਜ਼ਿੰਮੇਵਾਰੀ ਦਿੰਦੇ ਨੇ ਤੇ ਅਸੀਂ ਨਾਲ ਬਿਲਕੁਲ ਚਟਾਨ ਵਾਂਗ ਖੜ੍ਹੇ ਰਵਾਂਗੇ।
ਬਾਕੀ ਸੂਬਿਆਂ ਦੇ ਵਿੱਚ ਤੇ ਅ, ਕਾਂਗਰਸ ਨਾਲ ਤੁਹਾਡਾ ਅਲਾਇੰਸ ਹੈ, ਪੰਜਾਬ ਦੇ ਵਿੱਚ ਨਹੀਂ ਹੈਗਾ। ਕਿਸ ਤਰ੍ਹਾਂ ਮੈਨੇਜ ਕੀਤਾ ਜਾਏਗਾ, ਕਿਉਂਕਿ ਦੂਸਰੀਆਂ ਪਾਰਟੀਆਂ ਨੂੰ ਤੰਜ ਕੱਸਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਤੁਹਾਡੇ।
ਉਹ ਦੂਸਰੀਆਂ ਪਾਰਟੀਆਂ ਦਾ ਤੇ ਕੰਮ ਹੀ ਆ ਤੰਜ ਕੱਸਣਾ। ਉਹ ਤੇ ਪਹਿਲਾਂ ਇਹ ਵੀ ਤੰਜ ਕੱਸਦੇ ਸੀ ਵੀ ਨਹੀਂ ਨਹੀਂ ਇਹ ਤੇ ਦਿੱਲੀਓਂ ਆਏ, ਇਹਨਾਂ ਕੋਲ ਕੁਝ ਨਹੀਂ ਬਣਨਾ। ਉਹ ਇਹ ਵੀ ਤੰਜ ਕੱਸਦੇ ਸੀ ਵੀ ਇਹਨਾਂ ਦੀ ਸਰਕਾਰ ਨਹੀਂ ਬਣਨੀ। ਉਹ ਇਹ ਵੀ ਤੰਜ ਕੱਸਦੇ ਸੀ ਇਹਨਾਂ ਕੋਲ ਸਰਕਾਰ ਚੱਲਣੀ ਨਹੀਂ। ਉਹ ਵੀ ਤੰਜ ਕੱਸਦੇ ਸੀ ਬਿਜਲੀ ਦੇ ਬਿੱਲ ਨਹੀਂ ਫ੍ਰੀ ਹੋਣੇ। ਉਹ ਇਹ ਵੀ ਤੰਜ ਕੱਸਦੇ ਸੀ ਵੀ ਔਰਤਾਂ ਨੂੰ ਸਫ਼ਰ ਨਹੀਂ ਫ੍ਰੀ ਮਿਲਣਾ। ਉਹ ਇਹ ਵੀ ਤੰਜ ਕੱਸਦੇ ਸੀ ਵੀ ਜਿਹੜਾ ਆ ਪਲਾਂਟ ਖਰੀਦਿਆ ਉਹ ਗਲਤ ਖਰੀਦਿਆ। ਉਹਨਾਂ ਦਾ ਕੰਮ ਆ ਤੰਜ ਕੱਸਣਾ।
ਹੂੰ
ਅਸੀਂ ਉਸ ਤੰਜ ਦੀ ਕੋਈ ਫਿਕਰ ਨਹੀਂ ਕਰਦੇ। ਅਸੀਂ ਆਪਣੀ ਪਾਰਟੀ ਦੇ ਨਾਲ ਜੁੜੇ ਹੋਏ ਹਾਂ। ਪਾਰਟੀ ਜੋ ਵੀ ਹੁਕਮ ਲਾਉਂਦੀ ਆ, ਜਿਸ ਤਰ੍ਹਾਂ ਵੀ ਚੱਲਦੀ ਆ, ਅਸੀਂ ਵਧੀਆ ਤਰੀਕੇ ਦੇ ਨਾਲ ਇਹ ਜਿਹੜਾ ਅੰਮ੍ਰਿਤਸਰ ਦੀ ਸੀਟ ਜਿੱਤ ਕੇ ਪਾਰਟੀ ਚਲਾਵਾਂਗੇ।
ਪ੍ਰਾਇਓਰਟੀ ਤੇ ਕੀ ਕੀ ਕੰਮ ਰਹਿਣਗੇ? ਕਿਉਂਕਿ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਕੰਡਿਆ ਤਾਜ ਹੈ, ਕੀ ਕੀ ਪ੍ਰਾਇਓਰਟੀ ਤੇ ਕੰਮ ਰਹਿਣਗੇ?
ਦੇਖੋ, ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਚੱਲਦੀ ਸੀ ਐਨ ਓ ਸੀ ਦੀ, ਉਹ ਸੀ ਐਮ ਸਾਹਿਬ ਨੇ ਅਨਾਉਂਸ ਕਰਕੇ ਤੇ ਖਤਮ ਕਰਤੀ। ਨੋਟੀਫਿਕੇਸ਼ਨ ਵੀ ਕੱਲ੍ਹ ਦਾ ਆ ਗਿਆ ਵੀ ਐਨ ਓ ਸੀ ਦਾ ਨਹੀਂ। ਬਾਕੀ ਜਿਵੇਂ ਜਿਵੇਂ ਇਹਦੇ 'ਚ, ਕਿਉਂਕਿ ਅਸੀਂ ਰਾਜਨੀਤੀ 'ਚ ਵੀ ਨਵੇਂ ਆਏ ਸੀ ਤੇ ਹੁਣ ਸਰਕਾਰ 'ਚ ਵੀ ਨਵੇਂ ਆ, ਜਿਵੇਂ ਜਿਵੇਂ ਇਹਦੇ 'ਚ ਇੰਡਲਜ ਹੋਵਾਂਗੇ, ਇਨਵੋਲਵ ਹੋਵਾਂਗੇ, ਜਿਹੜੇ ਜਿਹੜੇ ਕੰਮ ਆਮ ਲੋਕਾਂ ਨੂੰ ਕੋਈ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਅਸੀਂ ਉਹਦੀ ਕੋਸ਼ਿਸ਼ ਕਰਦੇ ਰਵਾਂਗੇ ਦਿਨ ਰਾਤ ਚੌਵੀ ਘੰਟੇ।
Thank you so much.
Thank you.